ਸਾਬ ਵਹੀਗੁਰ ਕਾ ਕੀ ਭਤੇ ਪੱਖ ਦੇ ਕਿਸਾਨੀ ਮਸਲਿਆਂ ਦੇ ਉੱਤੇ ਭਾਰਤੀ ਕਿਸਾਨ ਜੀ ਨੂੰ ਦੁਆਬਾ ਦੀ ਜਿਹੜੀ ਅੱਜ ਕਮੇਟੀ ਬੋਰਡ ਦਰਸਚੈਨਾਂ ਨਾਲ ਸਭ ਚ ਹੋਈ ਆ ਉਹਦੇ ਚ ਜੋ-ਜੋ ਫੈਸਲੇ ਲਏ ਗਏ ਆ ਉਹਦੇ ਬਾਰੇ ਰਾਜ ਸਾਹਿਬ ਨੇ ਵਿਸਤਾਰਪੂਰਵ ਜਾਣ ਦਿੱਤਾ ਲੇਕਿਨ ਇੱਕ ਜਿਹੜੀ ਮੰਗ ਆ ਇਸ ਵਾਰ ਜਿਹੜੀਆਂ ਪੰਜਾਬ ਦੀਆਂ ਸਹਿਕਾਰੀ ਤੇ ਕੁਝ ਪ੍ਰਾਈਵੇਟ ਮਿਲਾਂਚ ਵੀ ਦੇਖਣ ਨੂੰ ਮਿਲਿਆ ਸੀ ਕਿ ਉਹਨਾਂ ਨੇ ਪੈਨਲਟੀ ਬੋਰਡ ਕੀਤਾ ਹੋਇਆ ਜਿਵੇਂ ਨਕੂਦਰ ਮਿਲ ਨੇ ਔਰ ਨਵਾਸ਼ਰ ਮਿਲ ਨੇ ਕਿਸਾਨਾਂ ਦੇ ਗੱਲੇ ਦੀ ਫਸਲ ਦਾ ਝਾੜ ਜਿਹੜਾ ਲਗਭਗ 100 ਪੁਆਇੰਟ ਲੈਕਣ ਦਾ ਘਟ ਚੁਕਾ ਐਵਰੇਜ ਕਈ ਜਗ੍ਹਾ ਤੇ 200 ਕੁਇਟਲ ਵੀ ਘਟ ਗਿਆ ਲੇਕਿਨ ਐਵਰੇਜ 100 ਕੁਇਟਲ ਝਾੜ ਦਾ ਘਟਣਾ ਸਾਡੀ ਪੰਜਾਬ ਸਰਕਾਰ ਦੀ ਜਿਹੜੀ ਸਰਕਾਰ ਤੋਂ ਮੰਗ ਹੈ ਖੇਤੀਬਾੜੀ ਮੰਤਰਾਲੇ ਤੋਂ ਮੰਗ ਹੈ ਔਰ ਕੇਂਦ ਡਿਪਾਰਟਮੈਂਟ ਤੋਂ ਮੰਗ ਹੈ ਕਿ ਜਿਹੜੀ ਕਿਸਾਨਾਂ ਦੀ ਪੈਨਲਟੀ ਕੱਟ ਲਈ ਜਾਂਦੀ ਹੈ ਸਹਿਕਾਰੀ ਮੈਲਾ ਵੱਲੋਂ ਉਹਨੂੰ ਤੁਰੰਤ ਬੰਦ ਕੀਤਾ ਜਾਵੇ ਜਦੋਂ ਗੰਨੇ ਦਾ ਝਾੜ ਹੀ ਘੱਟ ਨਿਕਲਿਆ ਤਾਂ ਕਿਸਾਨ ਗੰਨਾ ਪੂਰਾ ਸਪਲਾਈ ਨਹੀਂ ਕਰ ਸਕਦਾ ਕਿਸਾਨਾਂ ਦਾ ਪਹਿਲਾਂ ਹੀ ਆਰਥਿਕ ਨੁਕਸਾਨ ਹੋ ਗਿਆ 100 ਕੁਇੰਟਲ ਝਾੜ ਦਾ ਮਤਲਬ 40000 ਤੋਂ ਵੱਧ ਦਾ ਘਾਟਾ ਮਾਰੇ ਇਕੜ ਪੈ ਗਿਆ ਤੇ ਸਰਕਾਰ ਤੁਰੰਤ ਇਹ ਕੰਮ ਕਰੇ ਸਰਕਾਰੀ ਮਿਲਾ ਨੂੰ ਕੋ ਪੱਤਰ ਜਾਰੀ ਕਰਕੇ ਕੋ ਹੁਦਾਇਤ ਜਾਰੀ ਕਰੇ ਕਿ ਜਿਹੜੀ ਕਿਸਾਨਾਂ ਦੀ ਪੈਨਲਟੀ ਕੱਟੀ ਹੋਈ ਹੈ ਉਹਨੂੰ ਤੁਰੰਤ ਕਿਸਾਨਾਂ ਦੇ ਖਾਤਿਆਂ 'ਚ ਪਾਵੇ ਅੱਗੇ ਵਾਸਤੇ ਕੋ ਪੈਨਲਟੀ ਨਾ ਕੱਟਣੀ ਜਾਵੇ ਜੇਕਰ ਪੈਨਲਟੀ ਜਿਹੜੀ ਕੱਟੀ ਹੋਈ ਉਹ ਕਿਸਾਨਾਂ ਦੇ ਖਾਤਿਆਂ 'ਚ ਰਿਲੀਜ਼ ਕਰ ਦਿੱਤੀ ਤੇ ਭਾਰਤੀ ਕਿਸਾਨ ਜਨ ਉਹਨਾਂ ਦੁਆਬਾ ਸਾਰੇ ਪੰਜਾਬ ਦੇ ਨਾਲ ਨਾਲ ਮੁੱਖ ਤੌਰ ਤੇ ਦੁਆਬੇ ਦੀਆਂ ਜਿਹੜੀਆਂ ਖੱਡ ਮਿਲਾ ਫਿਰ ਉਹਨਾਂ ਦਾ ਘਰਾਓ ਕਰਕੇ ਪੰਜਾਬ ਸਰਕਾਰ ਦੇ ਖਰਾਬ ਅੰਦੋਲਨ ਕਰਨ ਲਈ ਅਸੀਂ ਮਜਬੂਰ ਹੋਵਾਂਗੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੋ ਸਕਦਾ ਹੋਰ ਕਿਸਾਨਾਂ ਦਾ ਨੁਕਸਾਨ ਸਰਕਾਰ ਜੀ ਕਰੇਗੀ ਉਹਨੂੰ ਭਾਰਤੀ ਕਿਸਾਨ ਜੁਨਿਓ ਦਾਬਾ ਅਸੀਂ برداشت ਨਹੀਂ ਕਰਾਂਗੇ ਸਰਕਾਰ ਤਰਫ ਦੇ ਦਿੱਤੇ ਅਮਲ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਅੱਜ ਦੀ ਮੀਟਿੰਗ ਦਾ ਏਜੰਡਾ ਜੀ ਸਰ ਜਿਹੜਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਰਤੀ ਕਿਸਾਨ ਜੁਨਿਓ ਨੇ ਦਵਾਬਾ ਦੀ ਗੁਰਦੁਆਰਾ ਸੁਖਚਾਨਾ ਸਾਹਿਬ ਵਿਖੇ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਬੜੀਆਂ ਅਹਿਮ ਵਿਚਾਰਾਂ ਕੀਤੀਆਂ ਗਈਆਂ ਜਿਹਦੇ ਵਿੱਚ ਖਾਸ ਤੌਰ ਤੇ ਜਿਹੜਾ ਪਿਛਲੇ ਦਿਨੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨੇ ਸੀ ਕੇਵਲ ਪੀਸਫੁਲੀ ਅ ਸਰਦਾਰ ਸਰਪੰਨ ਸਿੰਘ ਪੰਦੇਰ ਨੂੰ 16 ਰਾਤ ਨੂੰ ਉਹਨਾਂ ਦੇ ਘਰੋਂ ਅਰੈਸਟ ਕਰ ਲਿਆ ਔਰ ਅੱਜਰ ਪਤਾ ਚੱਲ ਰਿਹਾ ਵੀ ਹੁਣ ਰੀਲੀਜ਼ ਕੀਤਾ ਹੈ ਅ ਅਸੀਂ ਮੀਟਿੰਗ ਉਹਦੇ ਵਾਸਤੇ ਬੁਲਾਈ ਸੀ ਖਾਸ ਕਰਕੇ ਭਈ ਇਹਦੀ ਪਹਿਲਾਂ ਤਾਂ ਸਤਿ ਸ਼ਬਦਾਂ ਜੀ ਦੀ ਖੇਦੀ ਕਰਦੇ ਹਾਂ ਇਹ ਮੁੱਖ ਮੰਤਰੀ ਜਿਹੜਾ ਸਾਡਾ ਆਖਿਆ ਕਰਦਾ ਸੀ ਕਿ ਸਵਾਲ ਕਰਿਆ ਕਰੋ ਤੇ ਅੱਜ ਉਹ ਸਵਾਲਾਂ ਤੋਂ ਭੱਜਦਾ ਨਜ਼ਰ ਆ ਰਿਹਾ ਹੈ ਅੱਜ ਸਵਾਲ ਕਰਨ ਤੇ ਉਹ ਸਾਡੇ ਆਗੂ ਨੂੰ ਅਰੈਸਟ ਕਰਕੇ ਜੇਲ੍ਹਾਂ 'ਚ ਡੱਕ ਰਿਹਾ ਹੈ ਸੋ ਇਹ ਵੀ ਸਖਸ਼ ਸ਼ਬਦਾਂ ਵਿੱਚ ਖੇਦੀ ਕਰਦੇ ਆਂ ਔਰ ਸਰਕਾਰ ਨੂੰ ਤਾੜਨਾ ਕਰਦੇ ਆਂ ਕਿ ਜੇਕਰ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਹਰਕਤ ਕੀਤੀ ਤੇ ਫਿਰ ਸਰਕਾਰ ਤਿਆਰ ਰਵੇ ਵੱਡੇ ਸੰਗਠਨ ਦਾ ਸਾਹਮਣਾ ਕਰਨ ਨੂੰ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਉਹਦੇ ਵਿੱਚ ਵੀ ਵੱਡੀ ਕਾਲ ਦੇਵਾਂਗੇ ਉਹ ਕੁਝ ਵੀ ਹੋ ਸਕਦੀ ਆ ਸੜਕਾਂ ਤੇ ਚੜ ਸਕਦੇ ਆ ਟ੍ਰੇਨ ਟਰੈਕਾਂ ਤੇ ਚੜ ਸਕਦੇ ਆ ਡੀਸੀ ਦਫਤਰਾਂ ਨੂੰ ਘੇਰ ਸਕਦੇ ਆ ਸੋ ਇਹ ਸਰਕਾਰੇ ਦੇ ਵਾਸਤੇ ਤਿਆਰੀ ਰੱਖੀ ਤੇ ਦੂਸਰਾ ਅਜੇ ਤੈਅ ਕੀਤਾ ਗਿਆ ਵੀ 5 ਤਰੀਕ ਨੂੰ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਹੈ ਕਿ ਜਿਹੜੇ ਪੰਜਾਬ ਸਰਕਾਰ ਦੇ ਐਮਐਲਏ ਐਮਪੀ ਨੇ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਮੰਤਰੀਆਂ ਦੇ ਘਰਾਂ ਦੇ ਘਿਰੌ ਕਰਨੇ ਆ ਔਰ ਇੱਕ ਦਿਨ ਵਾਸਤੇ ਸੋ ਉਹਦੇ ਵਾਸਤੇ ਅੱਜ ਲਾਮਬੰਦ ਕੀਤਾ ਗਿਆ ਭਾਰਤੀ ਕਿਸਾਨ ਨੂੰ ਨੀ ਦੁਆਬਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੱਜ ਚੜ ਕੇ ਉਹ ਜਿੰਨੇ ਵੀ ਐਮਐਲਏ ਆ ਜਾਂ ਐਮਪੀ ਆ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਏਗਾ ਔਰ ਇਸ ਤੋਂ ਇਲਾਵਾ ਇੱਕ ਸਰਕਾਰ ਨੇ ਬੜੀ ਕੋਜੀ ਹਰਕਤ ਕੀਤੀ ਹੈ ਪੈਸੇ ਤਾਂ ਬਹੁਤ ਕਰ ਚੁੱਕੀ ਆ ਅੱਗੇ ਚੰਡੀਗੜ੍ਹ ਬੁਲਾ ਕੇ ਵੀ ਮੀਟਿੰਗਾਂ ਤੋਂ ਭੱਜ ਜਾਂਦੇ ਆ ਇਹ ਯੂ ਟਰਨ ਵਾਲੀ ਸਰਕਾਰ ਹੈ ਪਰ ਸਰਕਾਰ ਨੇ ਇੱਕ ਸਮਝੌਤਾ ਕਰਾਇਆ ਸੀ ਸਾਡਾ ਫਗਵਾੜਾ ਮਿਲਦਾ ਜਿਹੜਾ ਬਕਾਇਆ ਜਿਹਦੇ ਵਿੱਚ ਕੁਨੀਆ ਸਾਹਿਬ ਮੰਤਰੀ ਸਾਹਿਬ ਵਿੱਚ ਬੈਠ ਕੇ ਐਗਰੀਮੈਂਟ ਹੋਇਆ ਸੀ ਨਵੇਂ ਆਨਰ ਜਿਹੜੇ ਆ ਉਹਦੇ ਵਿੱਚ ਗੁਰਪ੍ਰਤਾਪ ਰਾਣਾ ਜੀ ਉਹਨਾਂ ਨੇ ਇੰਦਰਪ੍ਰਤਾਪ ਰਾਣਾ ਜੀ ਸੌਰੀ ਉਹਨਾਂ ਦੇ ਸਾਈਨ ਨੇ ਬਕਾਇਦਾ ਔਰ ਉਹਨਾਂ ਨੇ ਸਾਈਨਾਂ ਦੇ ਮੁਤਾਬਕ ਉਹਨਾਂ ਨੇ 30 ਅਪ੍ਰੈਲ 2024 ਤੱਕ ਸਾਡੀ ਸਾਰੀ ਪੇਮੈਂਟ ਕਲੀਅਰ ਕਰਨੀ ਸੀ ਜੇ ਤੋ ਮੁਕਰੇ ਨੇ ਤੇ ਸਰਕਾਰ ਨੂੰ ਬਾਰ ਬਾਰ ਚਾਰਜ ਚਾਰਾ ਜੋਈ ਕਰਨ ਤੇ ਸਰਕਾਰ ਸਾਨੂੰ ਇਹ ਕਹਿ ਰਹੀ ਅੱਜ ਵੀ ਤੇ ਅਸੀਂ ਉਹਨਾਂ ਦਾ ਲਾਇਸੈਂਸ ਇਸ਼ੂ ਨਹੀਂ ਕੀਤਾ ਹਲੇ ਤੱਕ ਗੰਨਾ ਕ੍ਰਸ਼ਿੰਗ ਦਾ ਲਾਇਸੈਂਸ ਕਹਿੰਦੇ ਇਸ਼ੂ ਨਹੀਂ ਕੀਤਾ ਪਰ ਇਹ ਸਰਕਾਰ ਨੂੰ ਕਹਿੰਦੇ ਆ ਕਿ ਸਾਡੀ ਇਹਦੇ ਨਾਲ ਪੇਮੈਂਟ ਆ ਗਈ ਸਾਡੀ ਪੇਮੈਂਟ ਦਾ ਹੱਲ ਕੱਢੇ ਸਰਕਾਰ ਇਹ ਕਹਿ ਕੇ ਪਿੱਛਾ ਛੁਡਾ ਲੈਣਾ ਕਿ ਅਸੀਂ ਉਹਨਾਂ ਦਾ ਕ੍ਰਸ਼ਿੰਗ ਦਾ ਲਾਇਸੈਂਸ ਨਹੀਂ ਹਲੇ ਤੱਕ ਇਸ਼ੂ ਕੀਤਾ ਤੇ ਉਹ ਕਹਿ ਰਹੇ ਨੇ ਕਿ ਅਸੀਂ ਲਾਇਸੈਂਸ ਲੈ ਲਿਆ ਇਹਦਾ ਮਤਲਬ ਸਰਕਾਰ ਦੀ ਮਿਲੀ ਭੁਗਤ ਹੈ ਸਾਨੂੰ ਇਹ ਕਹਿ ਰਹੀ ਹੈ ਸਰਕਾਰ ਪਰਲੀਤ ਕਰਸੀ ਲਾਇਸੈਂਸ ਜਿਉ ਨਹੀਂ ਕੀਤਾ ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਸਾਡੀ ਜਿਹੜੀ ਪੁਰਾਣੀ ਬਕਾਇਆ ਪੇਮੈਂਟ ਹੈ ਉਹ ਤੁਰੰਤ ਜਿਹੜੀ ਆ ਰਿਲੀਜ਼ ਕਰਾਈ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਆਪਣੀ ਮੀਟਿੰਗ ਹੈ ਉਹ ਕਰਕੇ ਵੱਡਾ ਸੰਘਰਸ਼ ਨਹੀਂ ਕਰਾਂਗੇ ਫੇਰ ਸਰਕਾਰ ਸਾਨੂੰ ਮੁੱਖ ਮੰਤਰੀ ਜੀ ਇਹਲਾ ਮਨਾ ਦੇਣ ਵੀ ਇਹ ਵਜਾ ਨਹੀਂ ਲੱਭਦੇ ਜਗ੍ਹਾ ਲੱਭਦੇ ਆ ਤੇ ਫੇਰ ਹਾਈ